ਲੁਧਿਆਣਾ ਦੇ ਸਾਹਨੇਵਾਲ ਹਲਕੇ ਦੇ ਵਿੱਚ ਬਿਜਲੀ ਡਿਪਾਰਟਮੈਂਟ ਦੇ ਲਾਈਨਮੈਨ ਦੇ ਨਾਲ ਲਾਈਨ ਠੀਕ ਕਰਦੇ ਹੋਏ ਇੱਕ ਵੱਡਾ ਹਾਦਸਾ ਵਾਪਰਿਆ। ਤਾਂ ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਲਾਈਨਮੈਨ ਦੀ ਜਾਨ ਚਲੀ ਗਈ ਹੈ। ਤਾਂ ਮ੍ਰਿਤਕ ਲਾਈਨਮੈਨ ਬਿਜਲੀ ਡਿਪਾਰਟਮੈਂਟ ਦੇ ਵਿੱਚ ਕੱਚੇ ਤੌਰ ਤੇ ਕੰਮ ਕਰਦਾ ਸੀ। ਲਾਈਨਮੈਨ ਬਿਹਾਰ ਦੇ ਸਮਤੀਪੁਰ ਦਾ ਰਹਿਣ ਵਾਲਾ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਬਿਜਲੀ ਵਿਭਾਗ ਦੇ ਵਿੱਚ ਬਤੌਰ ਲਾਈਨਮੈਨ ਸੇਵਾਵਾਂ ਨਿਭਾ ਰਿਹਾ ਸੀ ਤੇ ਉਧਰ ਯੂਨੀਅਨ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਪਰਿਵਾਰ ਨੂੰ ਮੁਆਵਜ਼ਾ ਨਹੀਂ ਮਿਲਦਾ, ਤਦ ਤੱਕ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ। ਤੇ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਤਾਂ ਇਹ ਮਾਮਲਾ ਜਿਹੜਾ ਲੁਧਿਆਣਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਸਾਹਨੇਵਾਲ ਹਲਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਿਜਲੀ ਵਿਭਾਗ ਦੇ ਵਿੱਚ ਕੱਚੇ ਤੌਰ ਤੇ ਬਤੌਰ ਲਾਈਨਮੈਨ ਕੰਮ ਕਰਦਾ ਬਿਹਾਰ ਦਾ ਰਹਿਣ ਵਾਲਾ ਨੌਜਵਾਨ ਜਿਹੜਾ ਹੈ ਹਾਦਸੇ ਦਾ ਸ਼ਿਕਾਰ ਹੋਇਆ ਹੈ ਤੇ ਲਾਈਨ ਠੀਕ ਕਰਦੇ ਸਮੇਂ ਕਰੰਟ ਲੱਗਣ ਦੇ ਨਾਲ ਇਸ ਦੀ ਮੌਤ ਹੋ ਗਈ ਹੈ। ਤੇ ਉਧਰ ਯੂਨੀਅਨ ਇਸ ਦੇ ਸਮਰਥਨ ਦੇ ਵਿੱਚ ਨਿੱਤਰੀ ਹੈ। ਯੂਨੀਅਨ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਸਰਕਾਰ ਦੇ ਵੱਲੋਂ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਤੇ ਜਦ ਤੱਕ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਤਦ ਤੱਕ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ।
ਅਹ ਕੀ ਨਾਮ ਹੈ ਸਰ ਤੁਹਾਡਾ?
ਅਵਤਾਰ ਸਿੰਘ ਨਾਮ ਹੈ ਜੀ ਮੇਰਾ।
ਕੀ ਕੰਮ ਕਰਦੇ ਹੋ?
ਸਰ, ਸੀ ਐਚ ਬੀ ਲਾਈਨਮੈਨ ਜੀ।
ਅਹ ਕਿੱਥੇ ਕੰਮ ਕਰਦੇ ਹੋ?
ਅਗਰ ਨਗਰ ਡਿਵੀਜ਼ਨ ਜੀ।
ਅੱਛਾ, ਕੀ ਹੋਇਆ ਅੱਜ ਹਾਦਸਾ, ਕਿਹਦੇ ਨਾਲ ਹੋਇਆ ਔਰ ਕਿੱਥੇ ਹੋਇਆ?
ਸਰ, ਜਿਹੜਾ ਹਾਦਸਾ ਹੋਇਆ ਸਾਹਨੇਵਾਲ ਹੋਇਆ ਜੀ।
ਹਾਂ।
ਮੁੰਡੇ ਦਾ ਜਿਹੜਾ ਜਿਹੜਾ ਕੰਮ ਮੁੰਡੇ ਜਿਹੜਾ ਆਪਾਂ ਦਫ਼ਤਰ ਪਤਾ ਕੀਤਾ ਆਪਾਂ ਜਿਹੜੇ ਮੁੰਡੇ ਦੇ ਨਾਲ ਸੀਗਾ।
ਉਹਦਾ ਨਾਮ ਕੀ ਹੈ?
ਉਹ ਹਾਂ, ਸੰਜੇ ਸ਼ਾਹ ਜੀ।
ਸੰਜੇ ਸ਼ਾਹ?
ਉਹਦਾ ਮੁੰਡਾ ਜਿਹੜਾ ਹੈਲਪਰ ਸੀਗਾ, ਜਿਹੜਾ ਮਤਲਬ ਨਵਾਂ ਮੁੰਡਾ ਲੱਗਾ ਸੀਗਾ, ਇਹ ਮੰਗਲੀ ਫੀਡਰ ਸੀਗਾ ਆਪਣੇ ਫਰੈਂਡ ਕੋਲੀ ਦੇ ਨਾਲ।
ਠੀਕ ਹੈ।
ਕੰਮ ਕਰਨ ਗਏ, ਏਪੀ ਫਲਟ ਫਲਟ ਤੇ ਬੰਦ ਸੀ ਫੀਡਰ। ਜਦੋਂ ਉਹਨਾਂ ਨੇ ਜੋ ਜ- ਆਪਣੇ ਜੀ ਸਾਹਿਬ ਨੇ ਗੱਲ ਕੀਤੀ, ਜੀ ਸਾਹਿਬ ਕਹਿੰਦੇ ਫੀਡਰ ਸਾਡਾ ਬੰਦ ਹੈ, ਸੁੱਚ ਕੱਢ ਕੇ ਕੰਮ ਕਰ ਲਓ।
ਠੀਕ ਹੈ।
ਚਲੋ ਉਹਨਾਂ ਨੇ ਇਸ ਉੱਪਰ ਚੜ੍ਹ ਕੇ ਬੰਦੇ ਨੇ ਦ- ਦਸਤਾਨੇ ਪਾਏ, ਜਦੋਂ ਉਹਨੇ ਸੁੱਚ ਕੱਟੀ, ਇੱਕ ਪਲੇਟ ਅੰਦਰ ਰਹਿ ਗਿਆ। ਤਿੰਨ ਪਲੇਟ ਹੁੰਦੇ ਆ, ਉਹਨਾਂ ਦੇ ਇੱਕ ਪਲੇਟ ਅੰਦਰ ਰਹਿ ਗਿਆ। ਚੱਲ ਕਹਿੰਦਾ ਕੋਈ ਨਾ, ਫਲਟ ਤੇ ਬੰਦ ਹੀ ਆ, ਮੈਂ ਹੱਥ ਨਾਲ ਬਾਹਰ ਕੱਢ ਦਿੰਦਾ। ਉਹ ਕਿਸੇ ਬੈਕ ਆ ਗਈ, ਬੈਕ ਕਰਕੇ ਉਹ ਥੱਲੇ ਡਿੱਗ ਗਿਆ ਮੌਕੇ ਤੇ। ਉਹ ਥੱਲੇ ਪੱਕਾ ਹੋਣ ਕਰਕੇ ਤਾਜ਼ੀ ਸੱਟ ਲੱਗ ਗਈ। ਉਹਨੂੰ ਹਸਪੀਟਲ ਲੈ ਗਏ, ਫੋਰਟਿਸ ਹਸਪੀਟਲ ਲੈ ਗਏ। ਹਸਪੀਟਲ ਵਾਲਿਆਂ ਨੇ ਉਹ ਚੈੱਕ ਕੀਤਾ, ਕਹਿੰਦੇ ਤੁਹਾਡਾ ਬੰਦਾ ਡੈਥ ਹੋ ਗਿਆ ਜੀ।
ਠੀਕ ਹੈ।
ਉੱਥੇ ਆਪਣੇ ਕੰਮ ਇਹ ਹੈਗਾ ਹਾਦਸਾ ਹੈਗਾ ਡੇਢ ਵਜੇ ਦਾ ਹਾਦਸਾ ਹੈਗਾ ਦੁਪਹਿਰੇ ਜੀ।
ਠੀਕ ਹੈ।
ਪਰ ਫੋਟੋ ਵਾਲਿਆਂ ਜਦੋਂ ਕਿ ਡੈਥ ਡੈਥ ਕਹਿੰਦੇ ਕਿ ਡੈਥ ਹੋ ਗਿਆ ਜੀ, ਉਹਨਾਂ ਨੇ ਕਹਿੰਦੇ ਕਿ ਲਾਸ਼ ਇੱਥੋਂ ਲੈ ਜਾਓ ਜੀ।
ਠੀਕ ਹੈ ਤੇ
ਉਹਨਾਂ ਨੇ ਇੰਨਾ ਕੁ ਧੱਕਾ ਕਰਨਾ ਸ਼ੁਰੂ ਕਰਤਾ, ਕਹਿੰਦੇ ਲਾਸ਼ ਲੈ ਜਾਓ, ਕਹਿੰਦੇ ਅਸੀਂ ਇੱਥੇ ਰੱਖਣੀ ਨਹੀਂ।
ਕਿਹਨਾਂ ਨੇ ਧੱਕਾ ਕੀਤਾ?
ਜਿਹੜੇ ਫੋਰਟਿਸ ਵਾਲੇ ਆ ਜੀ। ਪੁਲਿਸ ਪ੍ਰਸ਼ਾਸਨ ਵੀ ਕਹਿਣ ਲੱਗ ਗਏ ਕਿ ਹਾਂ ਲਾਸ਼ ਨੂੰ ਇੱਥੋਂ ਲੈ ਜਾਓ, ਤੇ ਫੋਰਟਿਸ ਹਸਪੀਟਲ ਵੀ ਕਹਿਣ ਲੱਗ ਗਏ ਇੱਥੇ ਲਾਸ਼ ਲੈ ਜਾਓ।
ਮੌਕੇ ਤੇ ਦਮ ਤੋੜਿਆ ਜਾਂ ਇਲਾਜ ਦੌਰਾਨ ਦਮ?
ਨਹੀਂ ਨਹੀਂ, ਮੌਕੇ ਰਸਤੇ ਜਾਂਦੇ ਜਾਂਦੇ ਜੀ।
ਠੀਕ ਹੈ।
ਉੱਥੇ ਉਹਨਾਂ ਨੇ ਡੈਥ ਜਾਂਦੇ ਡੈਥ।
ਜਿਹੜਾ ਤੁਸੀਂ ਸੰਜੇ ਸਿੰਘ ਨਾਮ ਦੱਸਿਆ ਕੀ?
ਹਾਂ, ਹਾਂਜੀ ਹਾਂਜੀ ਹਾਂਜੀ।
ਸੰਜੇ ਸ਼ਾਹ।
ਹਾਂਜੀ।
ਇਹਦੀ ਉਮਰ ਕਿੰਨੀ ਸੀ ਤੇ ਵਿਆਹ ਹੋਇਆ ਸੀ ਕੀ?
ਹਾਂਜੀ ਹਾਂਜੀ, ਇਹਦੇ ਦੋ, ਇੱਕ ਬੇਟਾ ਜੀ, ਇੱਕ ਬੇਟੀ ਹੈ ਜੀ।
ਠੀਕ ਹੈ।
ਤਿੰਨ ਤੇ ਤਿੰਨ ਬੇਟੇ ਆ ਜੀ ਇਹਦੇ।
ਤਿੰਨ ਬੱਚੇ ਨੇ।
ਹਾਂਜੀ, ਹਾਂਜੀ।
ਕਦ ਤੋਂ ਬਿਜਲੀ ਵਿਭਾਗ 'ਚ ਕੰਮ ਕਰ ਰਹੇ ਸਰ?
ਇਹ ਹੋ ਗਏ ਸੱਤ ਅੱਠ ਸਾਲ ਹੋ ਗਏ ਕੰਮ ਲਗਾਤਾਰ ਕੰਮ ਕਰਦੇ ਨੇ।
ਠੀਕ ਹੈ। ਪਿੱਛੋਂ ਅਹ, ਬਿਹਾਰ ਦਾ ਰਹਿਣ ਵਾਲਾ ਕਿੱਥੇ?
ਹਾਂਜੀ ਹਾਂਜੀ, ਆਪਣੇ ਪ੍ਰਵਾਸੀ ਬੰਦਾ ਜੀ ਆਪਣੇ ਤੇ ਸ਼ੁਰੂ ਤੋਂ ਸਾਡੇ ਕੰਮ ਕਰਦਾ, ਨੌ ਦਸ ਸਾਲ ਹੋ ਗਏ ਸਾਡੇ ਨਾਲ ਹੀ ਕੰਮ ਕਰਦਾ ਆ ਰਿਹਾ, ਅੱਠ ਨੌ ਸਾਲ ਹੋ ਗਏ ਜੀ।
ਠੀਕ ਹੈ। ਠੀਕ ਹੈ, ਤੇ ਹੁਣ ਉਹਦੀ ਡੈੱਡ ਬੋਡੀ ਕਿੱਥੇ ਰਖਾਈ ਗਈ ਹੈ?
ਆਪਣੇ ਸਿਵਲ ਹਸਪੀਟਲ, ਹਾਂਜੀ, ਤੇ ਆਪਣੇ ਹਾਂਜੀ ਮੋਰਚੇ 'ਚ ਰੱਖੀ ਹੋਈ ਹੈ ਜੀ ਆਪਣੀ।
ਮੋਰਚਰੀ। ਠੀਕ
ਤੇ ਸਵੇਰੇ ਆਪਾਂ ਸਵੇਰੇ ਕਹਿੰਦੇ ਸਵੇਰੇ ਪੋਸਟਮਾਰਟਮ ਕਰਨ ਨੂੰ ਕਹਿੰਦੇ ਆ ਜੀ, ਪਰ ਇਹ ਪੋਸਟਮਾਰਟਮ ਉਹਨਾਂ ਚਿਰ ਨਹੀਂ ਹੋਣ ਦਿੰਦੇ ਜਿੰਨਾ ਚਿਰ ਸਾਨੂੰ ਇਹ ਪੱਕਾ ਵਾਅਦਾ ਨਹੀਂ ਕਰਦੇ ਕਿ ਇਹਦੇ ਪਰਿਵਾਰ ਨੂੰ ਕੁਛ ਰਾਸ਼ੀ
ਸਰ ਉਹਦੇ
ਅੱਛਾ, ਮੁਆ- ਮੁਆਵਜ਼ਾ ਮਿਲੇ।
ਮਿਲੂਗੀ। ਹਾਂ, ਮੁਆਵਜ਼ਾ ਮਿਲੂਗਾ ਜੀ।
ਇਸ ਮੌਤ ਨੂੰ ਲੈ ਕੇ ਤੁਹਾਡੀ ਯੂਨੀਅਨ ਵੱਲੋਂ ਕੋਈ ਮੰਗਾਂ ਰੱਖੀਆਂ ਗਈਆਂ?
ਸਾਰੇ ਮੰਗਾਂ ਤੇ ਹੈਗੀਆਂ ਜੀ, ਪਹਿਲੇ ਤੇ ਜਿਹੜੇ ਪਰਿਵਾਰ ਨੂੰ ਨੌਕਰੀ ਮਿਲੂਗੀ ਜੀ।
ਜੀ।
ਹਾਂਜੀ, ਜਿਹੜੀ ਬਣਦੀ ਰਾਸ਼ੀ ਹੈ, ਜਿਹੜੀ ਸਰਕਾਰ ਆਪ ਕਹਿੰਦੀ ਹੈ, ਉਹ ਮਿਲੂਗੀ ਜੀ, ਮੁਆਵਜ਼ਾ ਮਿਲੂਗਾ ਜੀ।
ਮੁਆਵਜ਼ਾ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ।
ਮਤਲਬ ਇਹ, ਅ, ਇਸ ਸ਼ਖਸ ਨੂੰ ਜਦੋਂ ਸੰਸਕਾਰ ਉਦੋਂ ਕੀਤਾ ਜਾਊਗਾ ਜਾਂ ਪੋਸਟਮਾਰਟਮ ਉਦੋਂ ਕੀਤਾ ਜਾਊਗਾ ਜਦੋਂ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ?
ਹਾਂਜੀ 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 ਇਹ ਆਪਣਾ ਸਵੇਰੇ ਆਵਾਂਗੇ, ਫਿਰ ਗੱਲ ਕਰਾਂਗੇ ਪ੍ਰਸ਼ਾਸਨ ਕੀ ਕਹਿੰਦੀ ਆ।
ਕੀ?
ਇਹਨਾਂ ਪਰਿਵਾਰ ਸਵੇਰੇ ਆਉਣ ਤੁਰ ਪਏ ਬਿਹਾਰੋਂ, ਆ- ਪੰਜਾਬ ਤੋਂ ਤੁਰੇ ਹੋਏ ਆ ਜੀ ਪ੍ਰਵਾਸੀ ਤੋਂ।
ਠੀਕ ਹੈ।
ਜਦੋਂ ਆਣਗੇ ਤਾਂ ਉਹਨਾਂ ਨਾਲ ਗੱਲ ਕਰਾਂਗੇ ਕੀ ਕਹਿੰਦੇ ਆ, ਫਿਰ ਆਪਾਂ ਉਸ ਦਾ ਗਾਂਹ ਸਟੈਪ ਚੱਕਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਸਰ, ਤੁਹਾਡੀ ਜਿਹੜੀ ਯੂਨੀਅਨ ਆ, ਜਿਹੜੇ ਇੱਥੇ ਇਕੱਠੇ ਹੋ ਰਹੇ ਸਿਵਲ ਹਸਪੀਟਲ ਬੰਦੇ ਹੁਣ, ਤੇ ਇਸੇ ਚੀਜ਼ ਨੂੰ ਲੈ ਕੇ ਵੀ ਵਿਚਾਰ ਵਿਮਰਸ਼ ਹੋ ਰਿਹਾ ਕਿ ਕਿੱਦਾਂ ਸੇਫ?
ਹਾਂਜੀ ਸਰ ਜੀ, ਯੂਨੀਅਨ ਤੇ ਇੱਕ ਚੀਜ਼ ਹੈਗੀ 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 ਇਹ ਇਨਸਾਨੀਅਤ ਤੌਰ ਤੇ ਬਣਦਾ ਜੀ। ਉਹਦੇ ਕੋਲ ਆਪਣਾ ਕੋਈ ਬੰਦਾ ਮਰਦਾ ਨਾ ਜੀ, ਕਿਉਂਕਿ ਸਾਡੀ ਬਾਰਾਂ ਤੇਰਾਂ ਹਜ਼ਾਰ ਤਨਖਾਹ, ਵੱਧ ਤਨਖਾਹ ਨਹੀਂ ਹੈਗੀ ਜ਼ਿਆਦਾ ਹੈਗੇ ਜਾ ਕੇ ਪਿੱਛੋਂ ਲੈਂਡ ਲੋਨ ਬਹੁਤੇ ਨਹੀਂ ਹੈਗੇ ਜੀ।
ਠੀਕ ਹੈ।
ਸਾਰੇ ਗਰੀਬ ਘਰਾਂ ਦੇ ਬੰਦੇ ਆ, ਔਖੇ ਸੌਖੇ ਕੰਮ ਕਰਦੇ ਆ, ਕਿਉਂਕਿ ਪਤਾ ਸਵੇਰੇ ਕੰਮ ਤੇ ਜਾਂਦੇ, ਸ਼ਾਮ ਨੂੰ ਘਰੇ ਆਉਣਾ ਨਹੀਂ ਆਉਣਾ, ਕਿਸੇ ਨੂੰ ਕੁਝ ਨਹੀਂ ਪਤਾ ਜੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਹੁਣ ਹੀ ਬੰਦਾ ਸਵੇਰੇ ਘਰੋਂ ਨਿਕਲਿਆ, ਸ਼ਾਮ ਨੂੰ ਡੇਢ ਵਜੇ ਹਾਦਸਾ ਹੋ ਗਿਆ, ਪਰਿਵਾਰ ਸਾਰਾ ਰੁਲ ਗਿਆ ਉਹਦਾ ਜੀ। ਇਹ ਹੁਣ ਨਹੀਂ ਆ, ਥੋੜ੍ਹੇ ਦਿਨ ਪਹਿਲਾਂ ਹਰਜੀਤ ਮੁੰਡਾ ਸੀ, ਅਗਰ ਦੋ ਚ ਕੰਮ ਕਰਦਾ ਸੀ, ਉਹਦੀ ਰੀੜ੍ਹ ਦੀ ਹੱਡੀ ਮਣਕੇ ਪਏ ਆ ਜੀ, ਉਹ ਮਣਕੇ ਨਹੀਂ, ਉਹਦੇ ਪਲੇਟਾਂ ਪਈਆਂ ਜੀ। ਡਾਕਟਰ ਨੇ ਕਹਿੰਦਾ ਸਾਲ ਇੱਕ ਤੋਂ ਮੋਟਰਸਾਈਕਲ ਨਹੀਂ ਚਲਾ ਸਕਦਾ, ਸਾਲ ਇੱਕ ਲਈ ਬੈੱਡ ਤੇ ਪੈ ਗਿਆ ਜੀ। ਉਹ ਘਰ ਕਿੱਦਾਂ ਚਲੋ ਦੇਖੋ ਜੀ।
ਠੀਕ ਹੈ। ਤੇ ਹੁਣ ਅ, ਹਾਲ ਦੀ ਫਿਲਹਾਲ ਅ, ਅਗਲੀ ਕਾਰਵਾਈ ਕੀ ਕੀਤੀ ਜਾਊਗੀ ਤੁਹਾਡੇ ਵੱਲੋਂ?
ਰਣਨੀਤੀ ਕੀ?
ਕਾਰਵਾਈ ਸਵੇਰੇ ਵੀ ਦੇਖਾਂਗੇ, ਸਵੇਰੇ ਆ ਕੇ ਮਿਲਾਂਗੇ ਪਹਿਲੇ ਇਹਨਾਂ ਨੂੰ ਜੀ।
ਠੀਕ
ਇਸ ਟਾਈਮ ਤੇ ਆਪਣੇ ਉਹਨਾਂ ਨੇ ਬਰਫ਼ ਚਲਾਈ ਹੋਈ ਬੋਡੀ ਜੀ। ਬਾਕੀ ਜੇ ਸਵੇਰੇ ਧੱਕੇ ਨਾਲ ਪੋਸਟਮਾਰਟਮ ਕਰਨਗੇ ਤਾਂ ਅਸੀਂ ਆਪਣੀ ਜੋ ਹੋਊਗੀ ਕਾਰਵਾਈ ਆਪੇ ਕਰਾਂਗੇ, ਤੱਕਾ ਸੰਘਰਸ਼ ਕਰਾਂਗੇ ਜੀ।
ਠੀਕ ਠੀਕ।
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ ਤੇ ਮੈਂ ਪ੍ਰਾਈਵੇਟ ਲਾਈਨਮੈਨ ਬਿਜਲੀ ਬੋਰਡ ਦੇ ਵਿੱਚ ਸੀ ਐਚ ਬੀ।
ਵਿੱਚ ਕੰਮ ਕਰਦੇ ਹੋ?
ਹਾਂਜੀ, ਮੈਂ ਉੱਥੇ ਜੋਬ ਕਰਦਾ ਜੀ।
ਅੱਛਾ, ਕੀ ਹੋਇਆ ਅੱਜ ਇਨਸੀਡੈਂਟ, ਕਿਹਦੇ ਨਾਲ ਹੋਇਆ?
ਇਹ ਸਰ ਸਾਡੇ ਅ, ਮੁਲਾਜ਼ਮ ਦੇ ਨਾਲ, ਸੀ ਐਚ ਬੀ ਦੇ ਨਾਲ ਜੀ, ਆਪਣੇ ਸਾਹਨੇਵਾਲ ਡਿਵੀਜ਼ਨ ਤੋਂ ਨੇ, ਜੋਬ ਕਰਦੇ ਆ ਜੀ, ਉਹਨਾਂ ਦੇ ਨਾਲ ਹਾਦਸਾ ਹੋਇਆ ਜੀ ਇਹ।
ਕੀ ਨਾਮ ਹੈ, ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਨਾਮ ਦੀਪਕ ਸੰ- ਸੰਜੇ ਸਿੰਘ, ਸੰਜੇ
ਸੰਜੇ।
ਸੰਜੇ ਸਿੰਘ।
ਸਿੰਘ, ਹਾਂ ਸੰ- ਉਹਨਾਂ ਦੇ ਨਾਲ ਸਰ ਜਿਵੇਂ ਲਾਈਨ ਤੇ ਕੰਮ ਕਰਦੇ ਸੀਗੇ ਜੀ, ਉੱਥੋਂ ਲਾਈਨ ਬੰਦ ਕਰਵਾਈ ਹੋਈ ਸੀ, ਨਾ ਜਾਣੇ ਕਿਤੋਂ ਜਨਰੇਟਰ ਦੀ ਬੈਕ ਆਈ ਜਾਂ ਕੀ ਹੋਇਆ, ਉਹਦੇ ਕਾਰਨ ਉਹਨਾਂ ਨੂੰ ਹਾਈ ਵੋਲਟੇਜ ਕਰੰਟ ਲੱਗਣ ਕਾਰਨ ਉਹਨਾਂ ਦਾ ਉੱਪਰੋਂ ਮਤਲਬ ਕਰੰਟ ਲੱਗਣ ਦੀ ਵਜ੍ਹਾ ਕਰਕੇ ਡੈਥ ਹੋ ਗਈ ਉਹਨਾਂ ਦੀ, ਉਹ ਆਪਣੀ ਜਾਨ ਗਵਾ ਬੈਠੇ ਜੀ।
ਤੇ ਅ, ਹੋਇਆ ਕੀ ਉਹਨਾਂ ਨਾਲ, ਹਾਦਸਾ ਕੀ ਹੋਇਆ? ਜੀ।
ਇਹ ਕੋਈ ਪਹਿਲਾ ਹਾਦਸਾ ਨਹੀਂ ਆ ਵੀ ਇਹ ਪਹਿਲੀ ਵਾਰ ਹੋਇਆ, ਅਕਸਰ ਇਹ ਬਹੁਤ ਲੰਬੇ ਟਾਈਮ ਤੋਂ ਸਾਡੇ ਨਾਲ ਚੱਲਦਾ ਆ ਰਿਹਾ ਵਾ ਤੇ ਅਸੀਂ ਸਮੇਂ-ਸਮੇਂ ਸਿਰ ਇਹ ਸਰਕਾਰ ਨੂੰ ਵੀ ਅਪੀਲ ਕੀਤੀ ਹੈ, ਪਿਛਲੀਆਂ ਸਰਕਾਰਾਂ ਨੂੰ ਵੀ, ਮੌਜੂਦਾ ਸਰਕਾਰ ਨੂੰ ਵੀ, ਜੇ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਸਾਡੇ ਜਿਹੜੇ ਇਹ ਰੁਜ਼ਗਾਰ ਆ ਇਹਨੂੰ ਪੱਕਾ ਕੀਤਾ ਜਾਵੇ ਤਾਂ ਕਿ ਸਾਡੇ ਜਿਹੜੇ ਪਰਿਵਾਰਾਂ ਦੀ ਸੇਫਟੀ ਆ ਉਹ ਹੋ ਸਕੇ। ਪਰਿਵਾਰਾਂ ਦੀ ਸੇਫਟੀ ਹੋਵੇ, ਸਾਡਾ ਰੁਜ਼ਗਾਰ ਪੱਕਾ ਹੋਊਗਾ। ਸਾਨੂੰ ਪਤਾ ਹੈ ਕਿ ਜੇ ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਅਸੀਂ ਅੰਗਹੀਣ ਹੋ ਜਾਂਦੇ ਹਾਂ, ਕਈ ਸਾਡੇ ਮੁਲਾਜ਼ਮ ਇਹੋ ਜਿਹੇ ਵੀ ਨੇ ਕਈ ਜਿਨ੍ਹਾਂ ਦੀਆਂ ਜਾਨਾਂ ਤਾਂ ਨਹੀਂ ਗਈਆਂ ਬਟ ਉਹ ਅੰਗਹੀਣ ਹੋ ਗਏ ਜੀ। ਉਹਨਾਂ ਜਿਹੜੇ ਹੁਣ ਮੰਨ ਲਓ ਕਿ ਕਿਸੇ ਮੁਲਾਜ਼ਮ ਦੀ ਸਾਡੇ ਡੈਥ ਹੋ ਜਾਂਦੀ ਹੈ, ਉਹਨੂੰ ਕੁਛ ਨਾ ਕੁਛ ਮੁਆਵਜ਼ਾ ਮਿਲ ਜਾਂਦਾ, ਬਟ ਜਿਹੜੇ ਅੰਗਹੀਣ ਹੋ ਜਾਂਦੇ ਆ ਜੀ ਉਹਨਾਂ ਨੂੰ ਕੁਛ ਵੀ ਨਹੀਂ ਮਿਲਦਾ। ਬਟ ਹੁਣ ਪਰਿਵਾਰ ਤਾਂ ਕਿਤੋਂ ਨਾ ਕਿਤੋਂ ਚਲਾਉਣਾ ਹੀ ਆ ਜੀ, ਫਿਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਗੁਜ਼ਾਰਾ ਵਾ ਉਹ ਬੜਾ ਮੁਸ਼ਕਿਲ ਹੋ ਜਾਂਦਾ ਵਾ ਜੀ।
ਰੁਲਦਾ ਵਾ, ਰੁਲਦਾ ਵਾ।
ਹਾਂਜੀ, ਇਹ ਚੀਜ਼ ਹੈ ਜੀ। ਤੇ ਅਸੀਂ ਸਮੇਂ-ਸਮੇਂ ਸਿਰ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਬੜੀ ਵਾਰ ਕਿਹਾ ਕਿ ਸਾਡੇ ਜਿਹੜੇ ਰੁਜ਼ਗਾਰ ਆ ਉਹਨੂੰ ਪੱਕਾ ਕੀਤਾ ਜਾਵੇ, ਤਾਂ ਕਿ ਜੇ ਸਾਡੇ ਨਾਲ ਕੋਈ ਘਟਨਾ ਵਾਪਰਦੀ ਹੈ, ਸਾਡੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਪੈਨਸ਼ਨ ਲੱਗੇ ਤੇ ਇੱਕ ਨੂੰ ਤਾਂ ਨੌਕਰੀ ਮਿਲੇ, ਤਾਂ ਕਿ ਪਰਿਵਾਰ ਦਾ ਜਿਹੜਾ ਸਾਡਾ ਪਿੱਛੇ ਪਰਿਵਾਰ ਆ ਉਹਦਾ ਜਿਹੜਾ ਗੁਜ਼ਾਰਾ ਵਾ ਉਹ ਸਹੀ ਤਰ੍ਹਾਂ ਢੰਗ ਨਾਲ ਹੋ ਸਕੇ ਜੀ।
ਨੌਕਰੀ ਮਿਲੇ। ਹੁਣ ਤੁਹਾਡੀ ਯੂਨੀਅਨ ਦੇ ਵਿੱਚ ਇਸ ਵਾਕਿਏ ਨੂੰ ਲੈ ਕੇ ਕਿਸ ਤਰੀਕੇ ਨਾਲ ਦਹਿਸ਼ਤ ਹੈਗੀ ਹੈ?
ਸਾਡੀ ਯੂਨੀਅਨ ਨੂੰ ਲੈ ਕੇ ਇਸ ਚੀਜ਼ ਦੀ ਬਹੁਤ ਡਰ ਆ ਜੀ। ਕਈ ਮੁਲਾਜ਼ਮ ਤਾਂ ਸਾਡੇ ਇੱਦਾਂ ਜੇ ਵੀ ਜਦੋਂ ਇੱਦਾਂ ਦਾ ਹਾਦਸਾ ਕਦੇ ਵੀ ਵਾਪਰਦਾ ਵਾ ਤਾਂ ਉਹ ਇਹੀ ਗੱਲ ਕਹਿੰਦੇ ਆ ਕਿ ਅਸੀਂ ਯਾਰ ਕੰਮ ਛੱਡ ਦਈਏ, ਕਿਉਂਕਿ ਸਾਡਾ ਰੁਜ਼ਗਾਰ ਆ ਜਿਹੜਾ ਉਹ ਇੱਕ ਤਾਂ ਪੱਕਾ ਨਹੀਂ ਹੈ, ਕੱਚਾ ਵਾ। ਜਿਨ੍ਹਾਂ ਦੇ ਹੁਣ ਮਤਲਬ ਅੰਗ।